ਸਤਿ ਸ਼੍ਰੀ ਅਕਾਲ ਜੀ ਦੋਸਤੋ। ਆਪਾਂ ਨੂੰ ਸੁਣਨ ਦੇ ਵਿੱਚ ਆਉਂਦਾ ਹੀ ਰਹਿੰਦਾ ਅਕਸਰ ਵੀ ਮੇਰੇ ਤੇਜ਼ਾਬ ਬਣ ਗਿਆ ਜਾਂ ਮੇਰੇ ਤੇਜ਼ਾਬ ਬਣਦਾ। ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੇਜ਼ਾਬ ਕੀ ਹੈ? ਆਪਣੇ ਸਰੀਰ ਦੇ ਵਿੱਚ, ਆਪਣੀ ਬਾਡੀ ਦੇ ਵਿੱਚ ਇੱਕ ਆਮ ਹੀ ਕੁਦਰਤੀ ਮੰਨ ਲਾ ਤੱਤ ਆ ਜਿਹੜਾ ਹਾਈਡਰੋਕਲੋਰਿਕ ਐਸਿਡ, ਇਹ ਆਪਣੇ ਸਰੀਰ ਦੇ ਵਿੱਚ ਬਣਦਾ ਹੀ ਹੁੰਦਾ, ਪਰ ਜਦੋਂ ਲੋੜ ਤੋਂ ਵੱਧ ਬਣ ਜੇ ਉਦੋਂ ਇਹਦੇ ਨਾਲ ਪ੍ਰੋਬਲਮ ਆਉਣ ਲੱਗ ਜਾਂਦੀ ਆ। ਇਹਦੇ ਲੱਛਣ ਕੀ ਹੈ? ਖੱਟੇ ਡਕਾਰ ਆਉਣੇ, ਪੇਟ ਜਾਂ ਭਾਰੀ ਲੱਗਣਾ, ਉਲਟੀ ਆਉਣੀ, ਚੱਕਰ ਆਉਣੇ, ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ। ਦੋਸਤੋ, ਇਹ ਆਪਣੇ ਨਾਰਮਲ ਲੱਛਣ ਹੈ ਇਹ, ਤੇ ਇਹਦੀ ਰੋਕਥਾਮ ਵਾਸਤੇ ਆਪਾਂ ਨੂੰ ਕਿਸੇ ਨਾ ਕਿਸੇ ਡਾਕਟਰ ਦੀ ਰਾਏ ਲੈਣੀ ਹੀ ਪੈਂਦੀ ਆ। ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦੀ ਰੋਕਥਾਮ ਬਾਰੇ ਵੀ ਗੱਲ ਕਰਾਂਗੇ, ਇਹ ਤੋਂ ਬਚਿਆ ਕਿਵੇਂ ਜਾ ਸਕਦਾ। ਤੇ ਵੀਡੀਓ ਲੰਬੀ ਬਣ ਜੂਗੀ, ਤਾਂ ਕਰਕੇ ਆਪਾਂ ਰੋਕਥਾਮ ਬਾਰੇ ਗੱਲ ਨਹੀਂ ਕਰ ਸਕਦੇ। ਤੇ ਜੇ ਕਿਸੇ ਨੇ, ਆਪਣੇ ਕੋਲੇ ਬਹੁਤ ਹੀ ਵਧੀਆ ਮੈਡੀਸਨ ਹੈ, ਜੇ ਕਿਸੇ ਨੇ ਇਹਦੇ ਬਾਰੇ ਹੋਰ ਰਾਏ ਲੈਣੀ ਹੋਵੇ ਜਾਂ ਹੋਰ ਕੋਈ ਗੱਲਬਾਤ ਕਰਨੀ ਹੋਵੇ ਤਾਂ ਇੱਕ ਵਾਰੀ ਆਪਣੇ ਨੰਬਰ ਤੇ ਜ਼ਰੂਰ ਕੰਟੈਕਟ ਕਰੋ। ਨੌਂ ਅੱਠ ਇੱਕ ਪੰਜ ਚਾਰ ਤਿੰਨ ਛੇ ਅੱਠ ਦੋ ਚਾਰ ਆਪਣਾ ਨੰਬਰ ਹੈ, ਅਠਾਨਵੇਂ ਇੱਕ ਚੁਰੰਜਾ ਛੱਤੀ ਅੱਠ ਸੌ ਚੌਵੀ। ਦੁਬਾਰਾ ਰਿਪੀਟ ਕਰਦਾ। ਆਲ ਦਾ ਬੈਸਟ, ਜੈ ਹਿੰਦ।